ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਪਾਰਸ ਚੌਹਾਨ। ਇੱਕ ਰੁੱਖ ਸੌ ਸੁੱਖ ਦੇ ਨਾਮ ਨਾਲ ਪ੍ਰਚਲਿਤ ਕਹਾਵਤ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਇਸ ਵਾਰ ਕਮਿਊਨਿਟੀ ਹੈਲਥ ਅਫਸਰ ਪੂਰੇ ਪੰਜਾਬ ਵਿੱਚ 1 ਜੂਨ ਤੋਂ 5 ਜੂਨ ਤੱਕ ਹਜ਼ਾਰਾਂ ਰੁੱਖ ਲਗਾ ਕੇ ਵਿਸ਼ਵ ਵਾਤਾਵਰਣ ਦਿਵਸ ਮਨਾਉਣਗੇ। ਇਸ ਗੱਲ ਦੀ ਜਾਣਕਾਰੀ ਦਿੰਦਿਆਂ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਡਾ ਸੁਨੀਲ ਤਰਗੋਤਰਾ ਜੀ ਨੇ ਦੱਸਿਆ ਕਿ ਪੂਰੀ ਦੁਨੀਆ ਵਿੱਚ ਪ੍ਰਦੂਸ਼ਣ ਇੱਕ ਗੰਭੀਰ ਸਮੱਸਿਆ ਬਣ ਚੁੱਕਾ ਹੈ। ਜੇ ਤੁਸੀਂ ਭਾਰਤ ਦੇ ਕਿਸੇ ਵੱਡੇ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇੱਥੇ ਰਹਿਣ ਵਾਲੇ ਲੋਕ ਹਰ ਸਾਲ ਵੱਧ ਰਹੇ ਤਾਪਮਾਨ ਅਤੇ ਪ੍ਰਦੂਸ਼ਣ ਦੇ ਵਿਚਕਾਰ ਕਿਵੇਂ ਜੀ ਰਹੇ ਹਨ। ਪੰਜਾਬ ਨੂੰ ਤਾਂ ਪਾਣੀਆਂ ਦਾ ਸੂਬਾ ਆਖਿਆ ਜਾਂਦਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕਰਦਿਆਂ ਪਿੰਡ ਮਲਕਪੁਰ ਦੇ ਸਰਪੰਚ ਸਰਦਾਰ ਮਨਜੀਤ ਸਿੰਘ ਨੇ ਕਿਹਾ ਕਿ ਸਾਡੇ ਵਾਤਾਵਰਣ 'ਚ ਲਗਾਤਾਰ ਵੱਧਦਾ ਪ੍ਰਦੂਸ਼ਣ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹਰ ਇੱਕ ਮਨੁੱਖ ਨੂੰ ਆਪਣੇ ਜੀਵਨ 'ਚ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਆਓ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਹਾਂ। ਦੇਖਦੇ ਰਹੋ ਚੈਨਲ The AK News। ਪੱਤਰਕਾਰ amriksinghlongowal ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਇੱਧਰ ਦੇਖਿਓ।
ਸਰ, ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ ਹੈ ਜੀ। ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦਾ ਪ੍ਰਧਾਨ ਆ ਮੈਂ, ਸੂਬਾ ਪ੍ਰਧਾਨ। ਸੋ ਯੂਨੀਅਨ ਨੇ ਇੱਕ ਪਿਛਲੇ ਦਿਨੇ ਹੀ ਵਿਸ਼ਵ ਵਾਤਾਵਰਣ ਦਿਵਸ ਜਿਹੜਾ 5 ਜੂਨ ਨੂੰ ਆ ਰਿਹਾ ਹੈ, ਉਹਦੇ ਬਾਬਤ ਯੂਨੀਅਨ ਨੇ ਇੱਕ ਫੈਸਲਾ ਕੀਤਾ ਕਿ ਰੁੱਖਾਂ ਦੇ ਫਾਇਦੇ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਲੇਕਿਨ ਅੱਜ ਕੱਲ੍ਹ ਜਿੱਦਾਂ ਡਿਵੈਲਪਮੈਂਟ ਹੋ ਰਹੀ ਆ, ਉਹਦੇ ਕਰਕੇ ਰੁੱਖਾਂ ਦੀ ਜਿਹੜੀ ਕਟਾਈ ਆ, ਉਹ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਰੁੱਖਾਂ ਦੀ ਕਟਾਈ ਦੇ ਕਾਰਨ ਚਾਹੇ ਉਹ ਬਿਮਾਰੀਆਂ ਹੋਣ, ਚਾਹੇ ਉਹ ਸਾਫ਼ ਸੁਥਰੀ ਹਵਾ ਹੋਵੇ ਜਾਂ ਵਾਤਾਵਰਨ ਹੋਵੇ, ਉਹਦੀ ਬਹੁਤ ਕਮੀ ਆ ਰਹੀ ਹੈ। ਸੋ ਯੂਨੀਅਨ ਦੇ ਫੈਸਲੇ ਦੇ ਤਹਿਤ 1 ਤਰੀਕ ਤੋਂ ਲੈ ਕੇ 5 ਜੂਨ ਦੇ ਵਿੱਚ ਵਿੱਚ ਸਾਰੇ ਕਮਿਊਨਿਟੀ ਹੈਲਥ ਅਫਸਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਟੋਟਲ 10,000 ਰੁੱਖਾਂ ਦਾ ਲਾਉਣ ਦਾ ਜਿਹੜਾ ਹੈ ਆਪਾਂ ਮਿਸ਼ਨ ਆਰੰਭਿਆ ਆ। ਸੋ ਉਹਦੇ ਤਹਿਤ ਹੀ ਅੱਜ ਪਿੰਡ ਮਲਕਪੁਰ ਆਯੁਸ਼ਮਾਨ ਆਰੋਗਯ ਕੇਂਦਰ ਦੇ ਵਿੱਚ ਆਪਾਂ ਜਿਹੜੇ ਬੂਟੇ ਆ, ਰੁੱਖ ਆ ਜਿਹੜੇ ਸ਼ਾਨਦਾਰ ਤੇ ਫਲਦਾਰ, ਉਹ ਲਗਾਏ ਆ।
ਸਰ, ਇੱਕ ਗੱਲ ਹੋਰ ਵੀ ਹੈ, ਨਾਲੇ ਜਿਹੜੇ ਪੈਲੀ ਦੇ ਲਾਗੇ ਬੂਟੇ ਲੱਗੇ ਆ, ਜਦੋਂ ਪਰਾਲੀ ਨੂੰ ਅੱਗ ਲਾਉਂਦੇ ਨਾਲ ਸੁਆਹ ਹੋ ਜਾਂਦੇ ਬੂਟੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹ ਮੇਰੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਇਸ ਚੀਜ਼ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ। ਦੇਖੋ, ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ, ਕੁਝ ਚੀਜ਼ਾਂ ਹੈਗੀਆਂ ਸਰਕਾਰ ਦੇ ਉਹਦੇ ਦੌਰਾਨ, ਲੇਕਿਨ ਫਿਰ ਵੀ ਜੇ ਆਪਾਂ ਕੁਝ ਇਦਾਂ ਦਾ ਕਰਦੇ ਹਾਂ, ਸਾਨੂੰ ਬੂਟਿਆਂ ਦੀ ਜਿਹੜੀ ਧਿਆਨ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਰੱਖਣਾ ਜ਼ਰੂਰੀ ਹੈ ਤਾਂ ਕਿ ਉਹ ਲੋਕਾਂ ਦਾ ਜਿਹੜਾ ਆ ਨੁਕਸਾਨ ਨਾ ਹੋਵੇ, ਜਿਹੜੇ ਬੂਟੇ ਆ ਉਹ ਖਰਾਬ ਨਾ ਹੋਣ।
ਸਰ, ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ AK channel ਦੀ ਬਹੁਤ ਟੀਮ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ ਹਾਂ। ਤੁਹਾਡੇ ਰਾਹੀਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਵੱਧ ਆਪਾਂ ਰੁੱਖ ਲਾਵਾਂਗੇ, ਆਉਣ ਵਾਲੀ ਪੀੜ੍ਹੀ ਸਾਡੀ ਓਨੀ ਸੁਖਾਲੀ ਨਿਕਲੇਗੀ। ਦੇਖੋ, ਆਪਾਂ ਪੁਰਾਣਾ ਸਮਾਂ ਯਾਦ ਕਰੀਏ, ਸਾਡੇ ਦਾਦੇ ਪੜਦਾਦੇ, ਸਾਡੇ ਪਿਛੋਕੜ, ਸਾਡੇ ਪਿੰਡਾਂ ਦਾ ਜਿਹੜਾ ਵਾਤਾਵਰਨ ਸੀਗਾ ਉਹ ਕਿੰਨਾ ਸਵੱਛ ਸੀਗਾ, ਤੇ ਅੱਜ ਕੱਲ੍ਹ ਜਿਹੜਾ ਰੁੱਖਾਂ ਦੀ ਕਟਾਈ ਦੇ ਕਾਰਨ ਜਿਹੜਾ ਹਾਲਾਤ ਆ ਉਹ ਬੜੇ ਬਦ ਤੋਂ ਬੱਤਰ ਹੋਣ ਲੱਗ ਗਏ ਆ। ਚਾਹੇ ਉਹ ਪਾਣੀ ਹੋਵੇ, ਚਾਹੇ ਉਹ ਹਵਾ ਹੋਵੇ, ਕਿਸੇ ਵੀ ਪਿੰਡ ਦੀ ਉਸ ਤਰੀਕੇ ਦੀ ਨਹੀਂ ਰਹੀ ਜਿੱਦਾਂ ਦੀਆਂ ਪਹਿਲਾਂ ਸੀਗੀਆਂ। ਸੋ ਮੇਰੀ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਆ ਕਿ ਆਪਾਂ ਰੁੱਖਾਂ ਦੀ ਜਿਹੜੀ ਗਿਣਤੀ ਆ ਵਧਾਈਏ, ਆਪਣੀ ਜ਼ਿੰਮੇਵਾਰੀ, ਨਿੱਜੀ ਜ਼ਿੰਮੇਵਾਰੀ ਸਮਝਦੇ ਹੋਏ ਜੇ ਆਪਾਂ ਇੱਕ ਇੱਕ ਦੋ ਦੋ ਰੁੱਖ ਵੀ ਲਾ ਦਈਏ ਤੇ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾਓ ਵੀ ਰੁੱਖਾਂ ਦੀ ਗਿਣਤੀ ਆਉਣ ਵਾਲੇ 2-4 ਸਾਲਾਂ ਤੱਕ ਕਿੱਥੇ ਪਹੁੰਚੇਗੀ। ਧੰਨਵਾਦ ਜੀ।
ਮੈਂ ਜੀ ਮਨਜੀਤ ਸਿੰਘ, ਪਿੰਡ ਮਲਕਪੁਰ ਤੋਂ ਸਰਪੰਚ।
ਸਰ, ਇੱਕ ਰੁੱਖ ਸੌ ਸੁੱਖ, ਅੱਜ ਤੁਸੀਂ ਉਪਰਾਲਾ ਕੀਤਾ, ਉਹਦੇ ਬਾਰੇ ਥੋੜ੍ਹਾ ਦੱਸੋ।
ਇੱਕ ਰੁੱਖ 100 ਸੁੱਖ ਜਿਹੜਾ ਇਹ ਬਿਲਕੁਲ ਢੁਕਵੀਂ ਗੱਲ ਆ, 100 ਤੋਂ ਵੀ ਇਹਦੇ ਜ਼ਿਆਦਾ ਫਾਇਦੇ ਆ। ਦੂਸਰਾ ਜਿਹੜਾ ਅੱਜ ਇਹ ਉਪਰਾਲਾ ਡਾਕਟਰ ਸਾਹਿਬ ਹੋਰਾਂ ਦੀ ਟੀਮ ਵੱਲੋਂ ਤੇ ਪਿੰਡ ਦੇ ਸਹਿਯੋਗ, ਮਤਲਬ ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਕੀਤਾ ਹੈ, ਬਹੁਤ ਵਧੀਆ ਸ਼ਲਾਘਾਯੋਗ ਕੰਮ ਆ। ਤੇ ਬਾਕੀ ਹਰ ਬੰਦੇ ਨੂੰ, ਹਰ ਕਿਸਾਨ ਨੂੰ, ਜਿੱਦਾਂ ਸਾਡੇ ਮੋਟਰਾਂ ਤੇ ਜਗ੍ਹਾ ਖਾਲੀ ਪਈ ਹੈ, ਬੰਨਿਆਂ ਤੇ ਖਾਲੀ ਜਗ੍ਹਾ ਪਈਆਂ ਨੇ, ਉੱਥੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ। ਮੈਂ ਆਪ ਵੀ ਤਕਰੀਬਨ ਹਰ ਸਾਲ ਕੋਈ 150 ਰੁੱਖ ਲਾਉਂਦਾ ਵਾਂ ਜੀ ਆਪਣੇ ਖੇਤਾਂ 'ਚ। ਪਾਪੂਲਰ ਲਾਉਂਦਾ ਵਾਂ, ਉਹਨਾਂ ਦਾ ਫਾਇਦਾ ਵੀ ਹੁੰਦਾ ਤੇ ਵਾਤਾਵਰਨ ਵੀ ਸ਼ੁੱਧ ਹੁੰਦਾ ਉਹਦੇ ਨਾਲ।
ਤੇ ਬੰਦਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਜ਼ਿਮੀਂਦਾਰ ਹੈ, ਕਿਸਾਨ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਤੇ ਬਾਕੀ ਮੈਸੇਜ ਇਹ ਹੀ ਹੈ ਕਿ ਪਰਾਲੀ ਝੋਨੇ ਦੀ ਤੇ ਮਤਲਬ ਇਹ ਜਿਹੜਾ ਕਣਕ ਦਾ ਨਾੜ, ਇਹਨੂੰ ਅੱਗ ਨਹੀਂ ਲਾਉਣੀ ਚਾਹੀਦੀ। ਮੈਂ ਤੇ ਘੱਟੋ ਘੱਟ ਪਿਛਲੇ 8-10 ਸਾਲ ਤੋਂ ਕਦੀ ਵੀ ਆਪਣੇ ਖੇਤ 'ਚ ਅੱਗ ਨਹੀਂ ਲਾਈ ਤੇ ਮੈਨੂੰ ਬਕਾਇਦਾ ਮਹਿਕਮੇ ਵੱਲੋਂ ਸਰਟੀਫਿਕੇਟ ਵੀ ਮਿਲੇ ਨੇ ਤੇ ਇਹਦਾ ਬਹੁਤ ਫਾਇਦਾ, ਬੈਨੀਫਿਟ ਆ। ਇਹਨੂੰ ਆਪਾਂ ਰਹਿੰਦ ਖੂੰਹਦ ਜਿਹੜੀ ਵਿੱਚੇ ਪੈਲੀਆਂ ਦੇ ਵਾਹੀਏ, ਉਹਦੀ ਖਾਦ ਵਗੈਰਾ ਬਣਦੀ ਹੈ ਤੇ ਦੂਸਰਾ ਜਿਹੜਾ ਵਾਤਾਵਰਨ ਹੈ ਉਹ ਵੀ ਨਹੀਂ ਗੰਦਲਾ ਹੁੰਦਾ ਤੇ ਬਹੁਤ ਇਹਦਾ ਫਾਇਦਾ ਵਾ। ਇਹ ਹਰ ਇੱਕ ਕਿਸਾਨ ਨੂੰ ਚਾਹੀਦਾ ਕਿ ਅੱਗ ਨਾ ਲਾਏ, ਇਹ ਬੇਨਤੀ ਹੈ। ਬਾਕੀ ਤੁਹਾਡਾ ਸਾਰੇ ਇੱਥੇ ਆਈ ਹੋਈ ਟੀਮ ਦਾ, ਮਤਲਬ ਚੈਨਲ ਵਾਲੇ ਮਾਧਿਅਮ ਵੱਲੋਂ ਆਉਣ ਤੇ ਇੱਥੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਮੈਂ ਸਾਬਕਾ ਮੈਂਬਰ ਪਿੰਡ ਮਲਕਪੁਰ ਤੋਂ। ਤੇ ਅਸੀਂ ਡਾਕਟਰ ਸੁਨੀਲ ਜੀ ਦਾ ਬੜਾ ਧੰਨਵਾਦ ਕਰਦੇ ਆ, ਨਾਲ ਸਾਰੇ ਅਸੀਂ ਪੰਚਾਇਤ ਮੈਂਬਰ ਤੇ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਵਾਤਾ ਪ੍ਰੇਮੀਆਂ ਦਾ ਜਿਹੜਾ ਦਿਨ ਆ 1 ਤੋਂ 5 ਜੂਨ ਤੱਕ ਬੂਟੇ ਲਾਉਣ ਦਾ, ਆਪਾਂ ਇੱਥੇ ਬੂਟੇ ਲਾਏ ਡਿਸਪੈਂਸਰੀ ਦੇ ਵਿੱਚ। ਤੇ ਆਪਾਂ ਇਹੋ ਸੰਦੇਸ਼ ਦਿੰਦੇ ਆ ਵੀ ਵੱਧ ਤੋਂ ਵੱਧ ਬੂਟੇ ਲਾਓ, ਕਿਉਂਕਿ ਕਟਾਈ ਕਰਦੇ ਆ ਆਪਾਂ, ਕਟਾਈ ਕਰਨ ਲੱਗਿਆਂ ਟਾਈਮ ਨਹੀਂ ਲੱਗਦਾ, ਬੂਟੇ ਪਾਲਣ ਲੱਗਿਆਂ ਪੁੱਤਾਂ ਵਾਂਗ ਪਾਲਣੇ ਪੈਂਦੇ ਆ।
ਇੱਕ ਆਪਣੇ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਜਾਂ ਨਾੜ ਨੂੰ ਅੱਗ ਨਾ ਲਾਈਏ। ਜੇ ਆਪਾਂ ਮਜਬੂਰ ਆ, ਲਾਉਣੀ ਵੀ ਆ, ਤੇ ਬੂਟਿਆਂ ਦਾ ਖਿਆਲ ਰੱਖੀਏ, ਕਿਉਂਕਿ ਬੂਟਿਆਂ ਦੇ ਉੱਪਰ ਪੰਛੀ ਜਿਹੜੇ ਬੈਠੇ ਹੁੰਦੇ, ਉਹਨਾਂ ਦੇ ਬੱਚੇ ਜਾਂ ਹੋਰ ਵੀ ਬੜਾ ਨੁਕਸਾਨ ਹੁੰਦਾ ਨਾ। ਇਸ ਕਰਕੇ ਘਰਾਂ ਦੇ ਵਿੱਚ ਪੱਥਰ ਲੱਗ ਗਏ ਨੇ ਤੇ ਬੂਟੇ ਲੋਕਾਂ ਨੇ ਪੁੱਟ ਦਿੱਤੇ ਆ, ਤੇ ਬੂਟੇ ਜ਼ਰੂਰੀ ਨੇ। ਜੇ ਕਿਸੇ ਕੋਲ ਜਿੱਥੇ ਵੀ ਥਾਂ ਹੈਗੀ ਆ, ਜੇ ਖੇਤਾਂ 'ਚ ਆ ਜਾਂ ਹਵੇਲੀ 'ਚ ਆ ਜਾਂ ਆਪਣੇ ਘਰ 'ਚ ਹੀ ਕਿਸੇ ਨੁੱਕਰ ਦੇ ਵਿੱਚ ਇੱਕ ਅੱਧਾ ਬੂਟਾ ਜ਼ਰੂਰ ਲਾਉਣ। ਤੇ ਡਾਕਟਰ ਸਾਹਿਬ ਹੋਰਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਆ। ਇਹਨਾਂ ਨੇ ਪਿੱਛੇ ਜੇ ਵੀ ਸਾਡੇ ਨਾਲ ਸਾਈਕਲ ਦੇ ਉੱਪਰ ਮਤਲਬ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਸੀ ਪਿੰਡ ਦੇ ਵਿੱਚ ਕਿ ਬੀਪੀ ਤੇ ਹੋਰ ਗੋਡਿਆਂ ਦੀਆਂ ਤੇ ਆਮ ਜਿਹੜੀਆਂ ਲੋਕਾਂ ਨੂੰ ਬਿਮਾਰੀਆਂ ਆਮ ਹੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹਰ ਇੱਕ ਘਰ ਦੇ ਵਿੱਚ ਦਵਾਈਆਂ ਚੱਲਦੀਆਂ ਨੇ, ਉਹਨਾਂ ਨੂੰ ਦੱਸਿਆ ਸੀ ਕਿ ਕਿੱਦਾਂ ਇਹਨਾਂ ਤੋਂ ਛੁਟਕਾਰਾ ਪਾਇਆ ਜਾਂਦਾ ਆ। ਹੋਰ ਅਸੀਂ ਪੰਚਾਇਤ ਦੇ ਸਹਿਯੋਗ ਨਾਲ ਡਾਕਟਰ ਸਾਹਿਬ ਹੋਰਾਂ ਨੂੰ ਇੱਕ ਇਨਵੇਟਰ ਆਪਣੇ ਤੌਰ ਤੇ ਲਵਾ ਕੇ ਦੇ ਰਹੇ ਹਾਂ ਕਿ ਡਾਕਟਰ ਸਾਹਿਬ ਹੋਰੀ ਜਦੋਂ ਕੱਟ ਲੱਗਦਾ ਬਿਜਲੀ ਦਾ ਤੇ ਇਹਨਾਂ ਨੂੰ ਪਰੇਸ਼ਾਨੀ ਨਾ ਆਵੇ ਜੀ। ਬਾਕੀ ਬਹੁਤ ਧੰਨਵਾਦ ਕਰਦੇ ਆ ਡਾਕਟਰ ਸਾਹਿਬ ਦਾ, ਇਹਨਾਂ ਦੀ ਟੀਮ ਦਾ ਤੇ ਤੁਹਾਡੇ ਚੈਨਲ ਵਾਲਿਆਂ ਦਾ। ਧੰਨਵਾਦ ਜੀ।